ਹਾਂਜੀ ਪਿਆਰਿਓ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਯਾਰ, PCS ਦਾ ਜਦੋਂ notification ਆਇਆ ਸੀ ਨਾ 4 ਸਾਲ ਬਾਅਦ, ਸਾਨੂੰ ਬੜਾ ਚਾਅ ਚੜ੍ਹ ਗਿਆ ਸੀਗਾ। ਫਿਰ ਜਦੋਂ ਆਪਾਂ ਪੋਸਟਾਂ ਦੇਖੀਆਂ, ਸਾਡਾ ਚਾਅ ਹੋਰ ਡਬਲ ਹੋ ਗਿਆ। ਸਾਨੂੰ ਇਹ ਸੀਗਾ ਕਿ ਚਲੋ ਯਾਰ, ਹੁਣ 322 ਪੋਸਟਾਂ ਆਈਆਂ ਤੇ ਸਹੀ, ਇੱਕ ਅੱਧੀ ਪੋਸਟ ਸ਼ਾਇਦ ਅਸੀਂ ਵੀ ਲਿਆ ਕਰਾਂਗੇ ਜੀ। ਹੁਣ ਜਦੋਂ ਨਾ ਇੱਕ ਡੇਟ ਦੀ ਗੱਲ ਕੀਤੀ ਕਿ ਬਈ ਕਦੋਂ ਡੇਟ ਆਏਗੀ, ਤੇ ਉੱਥੇ ਲਿਖ ਦਿੱਤਾ ਗਿਆ ਅਪ੍ਰੈਲ ਟੈਂਟੇਟਿਵਲੀ। ਹੁਣ ਲੋਕਾਂ ਨੇ ਮੰਨ ਲਿਆ ਕਿ ਚਲੋ ਅਪ੍ਰੈਲ 'ਚ ਪੇਪਰ ਹੋ ਜਾਏਗਾ। ਫਿਰ ਥੋੜ੍ਹਾ ਆਪਾਂ ਅੱਗੇ ਹੋਰ ਗਏ ਤੇ 2 ਹਫ਼ਤੇ ਪਹਿਲਾਂ ਅਸੀਂ ਦੇਖਿਆ ਕਿ ਇੱਕ ਰਿਟ ਪੈ ਗਈ ਜੀ। ਹੁਣ ਕਿਸ ਚੀਜ਼ ਤੇ ਰਿਟ ਪੈ ਗਈ, ਕੀ ਚੱਕਰ ਹੋ ਗਿਆ, ਲੋ ਜੀ ਉਹ ਵੀ ਆਪਾਂ ਦੇਖ ਲਿਆ। ਪਰ ਹੁਣ ਨਾ ਪਿਆਰਿਓ, ਇੱਕ ਹੋਰ ਮੁੱਦਾ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਜਿਹੜੇ ਕਿ ਨਾ ਜਿਹਨੂੰ ਆਪਾਂ ਬਹੁਤ ਸਰਲ ਭਾਸ਼ਾ 'ਚ ਕਹੀਏ ਨਾ, ਇਸ ਤੇ ਵੀ ਰਿਟ ਪੈ ਸਕਦੀ ਹੈ। Punjab PCS 2025 ਦੀ notification ਦੇ ਵਿੱਚ ਤਿੰਨ ਇਹੋ ਜਿਹੇ ਵੱਡੇ ਇਸ਼ੂਜ਼ ਨੇ ਨਾ, ਜਿਹੜੇ ਕਿ ਤੁਸੀਂ ਸੁਣ ਲਓ, ਜਿਹੜੇ ਕਿ ਤੁਸੀਂ ਇੱਕ ਵਾਰ ਦੇਖ ਲਓ ਤੇ ਤੁਹਾਨੂੰ ਇੱਕ ਨਾ ਬਹੁਤ ਕਲੈਰਿਟੀ ਹੋ ਜਾਏਗੀ ਕਿ ਪੇਪਰ ਕਦੋਂ ਹੋ ਸਕਦਾ ਤੇ ਤੁਸੀਂ ਉਸ ਦੀ ਤਿਆਰੀ ਦਾ ਰੋਡ ਮੈਪ ਕਿਸ ਤਰ੍ਹਾਂ ਬਣਾਉਣਾ ਹੈ। ਸੋ ਬਈ, ਜੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਤਿੰਨ ਵੱਡੇ ਇਸ਼ੂਜ਼ Punjab PCS ਦੀ notification ਕੀ ਹੈ, ਕਿਸ ਕਿਸ ਚੀਜ਼ ਤੇ ਰਿਟ ਜਾਂ ਤੇ ਪਾਈ ਜਾ ਸਕਦੀ ਹੈ ਜਾਂ ਪੈ ਗਈ ਹੈ, ਤੇ ਅਖੀਰ ਵਿੱਚ ਜਿਸ ਨਾਲੋਂ ਤੁਸੀਂ ਸਭ ਤੋਂ ਜ਼ਿਆਦਾ ਫਾਇਦੇਮੰਦ ਰਹੋਗੇ ਕਿ ਬਈ ਤਿਆਰੀ ਦਾ ਹੁਣ ਕੀ ਕਰੀਏ, ਕਿ ਸਰ ਪੇਪਰ ਕਦੋਂ ਹੋਏਗਾ, ਪੇਪਰ ਕਦੋਂ ਹੋਏਗਾ ਤੇ ਉਹਦੀ ਤਿਆਰੀ ਦਾ ਰੋਡ ਮੈਪ ਕੀ ਰੱਖ ਸਕਦੇ ਹਾਂ। ਗੇਅਰ ਆਪਣੇ ਡਾਊਨ ਨਹੀਂ ਕਰਨੇ, ਪਹਿਲਾਂ ਹੀ ਦੱਸ ਰਹੇ ਹਾਂ, ਪਰ ਇਸ ਵੀਡੀਓ ਨੂੰ ਥੋੜ੍ਹਾ ਧਿਆਨ ਨਾਲ ਸੁਣਿਓ ਕਿਉਂਕਿ ਪੰਜਾਬ ਜੀਕੇ ਵੀ ਵਧਾਏਗਾ, ਠੀਕ ਹੈ। ਸੋ ਸਭ ਤੋਂ ਜੇ ਆਪਾਂ ਤਿੰਨ ਚੀਜ਼ਾਂ ਦੀ ਗੱਲ ਕਰੀਏ, the 3 biggest issues, ਸਭ ਤੋਂ ਪਹਿਲਾਂ ਜੀ ਵੂਮਨ ਰਿਜ਼ਰਵੇਸ਼ਨ ਦਾ ਇਸ਼ੂ, ਉਸ ਤੋਂ ਬਾਅਦ ਪੇ ਕਮਿਸ਼ਨ, ਤੇ ਤੀਸਰਾ ਇਸ਼ੂ ਮੈਂ ਕੀ ਦੱਸ ਰਿਹਾ ਜੀ, ਡੇਟ ਆਫ the exam. ਇਹ ਤਿੰਨ ਇਸ਼ੂ ਕੀ ਨੇ, ਪਲੀਜ਼ ਅਖੀਰ ਤੱਕ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਬਈ ਪੰਜਾਬ 'ਚ ਜਦੋਂ notification ਆਉਂਦੀ ਹੈ ਨਾ ਕਿਸੇ ਐਗਜ਼ਾਮ ਦੀ, ਉਹ ਵੀ ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਆ ਸੈਕਰੋਸੈਂਕਟ ਨਹੀਂ ਹੈ, ਯਾਨੀ ਕਿ ਉਹ ਵੀ ਕਿਸੇ ਖਾਮੀਆਂ ਤੋਂ ਪਰੇ ਨਹੀਂ ਹੈ। ਸਭ ਤੋਂ ਪਹਿਲਾਂ ਵੂਮਨ ਰਿਜ਼ਰਵੇਸ਼ਨ ਦਾ ਇਸ਼ੂ ਜਿਹੜਾ ਆਪਾਂ ਦੇਖਾਂਗੇ। ਚਲੋ ਪੰਜਾਬ ਜੀਕੇ ਦਾ ਕੁਐਸਚਨ, ਵੂਮਨ ਰਿਜ਼ਰਵੇਸ਼ਨ ਕਿਹਨੇ ਲਾਗੂ ਕਰਾਈ ਸੀ, ਯਾਦ ਹੈ ਜੀ? 2020 ਦੇ ਅਰਾਊਂਡ ਲਾਗੂ ਹੋਈ ਸੀ। ਕਿਹਦੀ ਸਰਕਾਰ ਸੀ? ਕੈਪਟਨ ਸਰਕਾਰ ਸੀ ਪਿਆਰਿਓ। ਤੇ ਜਦੋਂ ਕੈਪਟਨ ਸਰਕਾਰ ਦੇ ਵਿੱਚ ਇਹ ਰਿਜ਼ਰਵੇਸ਼ਨ ਲਾਗੂ ਕਰਾਈ ਗਈ ਨਾ, ਤੇ PCS ਯਾਨੀ ਕਿ ਪੰਜਾਬ ਸਿਵਲ ਸਰਵਿਸਿਜ਼ ਰੂਲਸ ਇੱਕ ਨਵੇਂ ਬਣਾਏ ਗਏ ਸੀ, reservation to the post of women 2020। ਉਹਦੇ ਤਹਿਤ ਹੌਰੀਜ਼ੌਂਟਲ ਐਂਡ ਵਰਟੀਕਲ ਰਿਜ਼ਰਵੇਸ਼ਨ ਦੇਣੀ ਬਹੁਤ ਜ਼ਰੂਰੀ ਹੈ। ਹੁਣ Punjab PCS ਦੀ notification ਦੇ ਵਿੱਚ ਕੀ ਹੋਇਆ ਕਿ ਬਾਈ ਜੀ ਤੁਹਾਨੂੰ ਰਿਜ਼ਰਵੇਸ਼ਨ ਤੇ ਦੇ ਦਿੱਤੀ, ਪਰ ਹੌਰੀਜ਼ੌਂਟਲ ਰਿਜ਼ਰਵੇਸ਼ਨ ਜਿਹੜੀ ਹੁੰਦੀ ਹੈ ਨਾ, ਉਹਨੂੰ ਦੇਣਾ ਭੁੱਲ ਗਏ।
ਜਿਹੜੀ ਵੂਮਨ ਰਿਜ਼ਰਵੇਸ਼ਨ ਹੈ ਜਨਰਲ ਵਾਸਤੇ ਦੇ ਦਿੱਤੀ, ਜਿਹੜੀ ਵੂਮਨ ਰਿਜ਼ਰਵੇਸ਼ਨ ਹੈ ਬਾਕੀਆਂ ਵਾਸਤੇ ਦੇ ਦਿੱਤੀ। ਪਰ ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ ਵੀ, ਆਪਾਂ ਸੈਸ਼ਨ ਮੈਂ ਤੇ ਫਤਿਹ ਸਰ ਨੇ ਇਕੱਠੇ ਲਿਆ ਸੀ ਕਿ ਜਿਹੜੇ ਐਕਸ ਸਰਵਿਸਮੈਨ ਨੇ ਜੀ, ਐਕਸ ਸਰਵਿਸਮੈਨ ਦੀ ਜਿਹੜੀ ਰਿਜ਼ਰਵੇਸ਼ਨ ਹੈ and lineal descendants of ex serviceman the reservation ਹੈ, ਉਹਨਾਂ ਨੂੰ ਬਾਕੀ ਕੈਟਾਗਰੀਜ਼ ਵਿੱਚ ਨਹੀਂ ਦਿੱਤਾ ਗਿਆ, ਨਹੀਂ ਸ਼ਿਫਟ ਕੀਤਾ ਗਿਆ। ਤੇ ਉਹਦੇ ਲਈ ਕੀ ਹੋਇਆ? ਕੀ ਹੋਣਾ ਸੀ? ਜਦੋਂ ਤੁਸੀਂ ਰੂਲ ਨਹੀਂ ਮੰਨੋਗੇ ਤੇ ਬਈ ਪੋਲਿਟਿਕਸ ਕੀ ਸਿਖਾਇਆ, ਕਿੱਥੇ ਜਾਓਗੇ? ਜੁਡੀਸ਼ਰੀ ਕੋਲ। ਤੇ ਤੁਸੀਂ ਜੁਡੀਸ਼ਰੀ ਕੋਲ ਚਲੇ ਗਏ, ਰਿਟ ਪਾਤੀ, ਤੇ ਫਿਰ ਕੀ ਹੋਇਆ? 29 ਜੁਲਾਈ ਦੀ ਡੇਟ ਪੈ ਚੁੱਕੀ ਹੈ। ਜੇ ਤੁਸੀਂ ਇਸ ਮੁੱਦੇ ਬਾਰੇ ਥੋੜਾ ਹੋਰ ਜਾਣਨਾ ਚਾਹੁੰਦੇ ਹੋ ਨਾ, ਡਿਸਕ੍ਰਿਪਸ਼ਨ ਵਿੱਚ ਆਪਾਂ ਲਿੰਕ ਲਾ ਦਾਂਗੇ ਜਿਹੜਾ ਆਪਾਂ ਰਿਟ ਤੇ ਸੈਸ਼ਨ ਕੀਤਾ ਸੀ ਕਿ ਜਿਹੜੀ ਵੂਮਨ ਰਿਜ਼ਰਵੇਸ਼ਨ ਦੀ ਰਿਟ ਹੈ ਉਹ ਕੀ ਸੀਗੀ, ਸੋ ਉਹਨੂੰ ਦੇਖ ਲਿਓ। ਪਰ ਇਹ ਅੱਜ ਦਾ ਨਾ ਮੇਰਾ ਮੁੱਦਾ ਨਹੀਂ ਹੈ ਇਹ ਤੁਹਾਡੇ ਨਾਲ ਡਿਸਕਸ ਕਰਨ ਦਾ, ਇਹ ਮੈਂ ਆਲਰੇਡੀ ਡਿਸਕਸ ਕਰ ਚੁੱਕਿਆ। ਜਿਹੜਾ ਮੁੱਦਾ ਹੁਣ ਜਿਸ ਤੇ ਮੈਂ ਕਹਿੰਦਾ ਰਿਟ ਪੈ ਸਕਦੀ ਹੈ, ਜਾਂ ਫਿਰ ਜੋ ਮੈਂ ਇਹ ਕਹਿਣਾ ਕਿ ਜਿਹੜਾ ਹੁਣ ਮੁੱਦਾ ਆਏਗਾ ਨਾ ਜਿਹਦੇ ਕਰਕੇ ਸ਼ਾਇਦ ਪੇਪਰ ਡਿਲੇ ਹੋ ਜੇ, ਉਹ ਇਹ ਵਾਲਾ ਮੁੱਦਾ ਹੈ ਜੀ, ਇਹ ਵਾਲਾ ਮੁੱਦਾ ਹੈ। ਦੇਖੋ ਜੀ, ਪੇ ਕਮਿਸ਼ਨ ਦਾ ਮੁੱਦਾ। ਭਗਵੰਤ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ ਜਦੋਂ ਆਏ ਸੀ that 7th pay commission for teachers ਜਾਂ 7th pay commission for everybody ਲਾਗੂ ਕਰਾਈ ਜਾਊਗੀ। ਪਹਿਲੀ ਗੱਲ, ਕੀ ਤੁਹਾਨੂੰ ਪਤਾ ਹੈ ਪੇ ਕਮਿਸ਼ਨ ਹੁੰਦੀ ਕੀ ਹੈ? ਕੀ ਇਹ ਕਨਸਟੀਟਿਊਸ਼ਨਲ ਬਾਡੀ ਹੈ? ਕਿਹੜੀ ਬਾਡੀ ਹੈ? ਕੀ ਇਹ ਫਾਈਨਾਂਸ ਕਮਿਸ਼ਨ ਦੇ ਪਾਰਟ 'ਚ ਰੱਖੀ ਜਾਂਦੀ ਹੈ? ਤੇ ਇਹਦਾ ਪੇ ਕਮਿਸ਼ਨ ਦਾ ਪਰਪਸ ਹੁੰਦਾ ਕੀ ਹੈ? ਕੀ ਤੁਹਾਨੂੰ ਇਸ ਚੀਜ਼ ਦਾ ਪਤਾ ਹੈ ਕਿ ਜਿਹੜੀ ਪੇ ਕਮਿਸ਼ਨ ਹੈ ਹੁਣ ਐਟ this time ਕਿਹੜੀ ਪੇ ਕਮਿਸ਼ਨ ਲਾਗੂ ਹੋਈ ਹੈ ਜੀ ਪੰਜਾਬ 'ਚ? ਬਸ ਜੇ ਤੁਹਾਨੂੰ ਨਹੀਂ ਪਤਾ ਨਾ, ਆਹੀ ਸਾਰਾ ਮੁੱਦਾ ਹੈ ਜੀ। ਠੀਕ ਹੈ ਜੀ, ਇਹੀ ਸਾਰਾ ਮੁੱਦਾ ਹੈ। ਹੁਣ ਤੁਸੀਂ ਦੇਖੋ, ਜਦੋਂ ਮੈਂ ਇਸ ਮੁੱਦੇ ਦੀ ਤਹਿ ਤੱਕ ਗਿਆ ਤੇ ਮੈਨੂੰ ਨਾ ਕੁਝ ਟਾਈਮਲਾਈਨਸ ਮਿਲੀਆਂ। ਇਸ ਟਾਈਮਲਾਈਨ ਤੇ ਪਲੀਜ਼ ਫੋਕਸ ਕਰੋ ਜੇ ਤੁਸੀਂ ਸਮਝਣਾ ਹੈ ਕਿ Punjab PCS ਦਾ ਪੇਪਰ ਜੇ ਕਦੀ ਵੀ ਡਿਲੇ ਹੋਇਆ ਤੇ ਕਿਸ ਪਰਪਸ ਲਈ ਡਿਲੇ ਹੋਏਗਾ। ਸਭ ਤੋਂ ਪਹਿਲਾਂ ਸਾਡੀ ਟਾਈਮਲਾਈਨ ਵਿੱਚ ਆਂਦਾ ਹੈ ਜੀ 2016। 2016 ਦੇ ਵਿੱਚ ਕੀ ਹੋਇਆ? 6th, ਮੈਂ ਕੀ ਲਿਖ ਰਿਹਾ, ਇਹਨੂੰ ਧਿਆਨ ਨਾਲ ਦੇਖਿਓ, ਇੱਥੇ ਮੈਂ ਕੀ ਲਿਖਿਆ ਹੈ? Punjab State Pay Commission. 6th Punjab State Pay Commission ਨੂੰ ਕੀ ਕੀਤਾ ਗਿਆ ਜੀ? ਕਨਸਟੀਟਿਊਟਡ। ਕਮਿਸ਼ਨ ਦਾ ਬੈਠਣਾ, ਕਮਿਸ਼ਨ ਦਾ ਸੰਗਠਿਤ ਹੋਣਾ ਅਲੱਗ ਗੱਲ ਹੁੰਦੀ ਹੈ ਤੇ ਕਮਿਸ਼ਨ ਦੀ ਰਿਪੋਰਟ ਆਣਾ ਬਿਲਕੁਲ ਅਲੱਗ ਗੱਲ ਹੁੰਦੀ ਹੈ। 2016 ਦੇ ਵਿੱਚ ਕਮਿਸ਼ਨ ਨੂੰ ਬਿਠਾਇਆ ਗਿਆ ਤੇ ਤੁਹਾਨੂੰ ਪਤਾ ਹੈ ਇਹਦੀ ਐਨਫੋਰਸਮੈਂਟ ਕਦੋਂ ਕਰਾਈ ਗਈ? ਇਹਦੀ ਐਨਫੋਰਸਮੈਂਟ ਕਰਾਈ ਗਈ ਹੈ ਜੀ 2021 ਦੇ ਵਿੱਚ। 6th Punjab State Pay Commission ਦੀ ਗੱਲ ਕਰ ਰਹੇ ਹਾਂ, ਸੈਂਟਰਲ ਦਾ ਜ਼ਿਕਰ ਮੈਂ ਨਹੀਂ ਕਰ ਰਿਹਾ, ਇਹੀ ਟਰਮੀਨੋਲੋਜੀ ਤੁਸੀਂ ਸਮਝਣੀ ਹੈ। ਹੁਣ 6th pay commission ਜਦੋਂ ਆਈ, ਪੰਜਾਬੀ ਬਹੁਤ ਖੁਸ਼ ਹੋਏ। ਜਦੋਂ ਆਪਾਂ ਜਿੱਦਾਂ ਹੁਣ ਕਾਂਸਟੇਬਲ ਦੀ ਭਰਤੀਆਂ ਆਈਆਂ, ਤੁਹਾਨੂੰ ਪਤਾ ਹੈ ਆਪਾਂ ਹਿੱਕ ਠੋਕ ਕੇ ਕਹਿੰਦੇ ਹੁੰਦੇ ਸੀ ਕਿ ਬਾਈ ਜੀ ਸੈਂਟਰਲ ਗਵਰਨਮੈਂਟ ਦੀ ਨੌਕਰੀਆਂ ਦੀ ਪੇ ਚੈੱਕ ਕਰ ਲਓ, ਪੂਰੇ ਇੰਡੀਆ ਦੀ ਪੇ ਚੈੱਕ ਕਰ ਲਓ, ਈਸਟ ਵੈਸਟ ਨਾਰਥ ਸਾਊਥ ਪੂਰੇ ਇੰਡੀਆ ਦੀ ਪੇ ਚੈੱਕ ਕਰ ਲਓ, ਲੇਕਿਨ ਪੰਜਾਬੀਆਂ ਦੀ ਜਿਹੜੀ ਸੈਲਰੀ ਹੈ ਨਾ, ਚਾਹੇ ਉਹ ਕਾਂਸਟੇਬਲ ਦੀ ਹੈ, ਚਾਹੇ ਉਹ ਪਟਵਾਰੀ ਹੈ, ਚਾਹੇ ਉਹ PCS ਦੀ ਹੈ, ਸਭ ਤੋਂ ਜ਼ਿਆਦਾ ਸੀ। ਈਵਨ ਤੋਂ ਈਵਨ ਸੈਂਟਰਲ ਗਵਰਨਮੈਂਟ ਤੋਂ ਵੀ ਜ਼ਿਆਦਾ ਸੈਲਰੀ ਸੀ ਸਾਡੀ।
ਤੇ ਇਹਦਾ ਨੁਕਸਾਨ ਤੇ ਹੋਣਾ ਹੀ ਸੀ। ਅੱਜ ਪੰਜਾਬ ਜਿਹੜਾ ਹੈ, ਕਿਹਾ ਜਾਂਦਾ ਹੈ ਕਿ ਜੀ ਕਰਜ਼ੇ 'ਚ ਡੁੱਬਿਆ ਹੈ ਤੇ ਬਈ ਜਿਹੜਾ ਸਾਡਾ ਰੈਵਨਿਊ ਡੈਫਿਸਿਟ ਹੈ ਉਹ ਬਹੁਤ ਵੱਧ ਗਿਆ, ਯਾਨੀ ਕਿ ਅਸੀਂ ਸੈਲਰੀਜ਼ ਬਹੁਤ ਦੇਤੀਆਂ। ਇਹ ਐਨਾਲਿਸਿਸ ਕੀਤਾ ਗਿਆ ਉਸ ਟਾਈਮ ਦੇ ਜਿਹੜੇ ਰੈਵਨਿਊ ਮਿਨਿਸਟਰ ਸੀ। ਸੋ ਉਹਨਾਂ ਨੇ ਇਸ ਚੀਜ਼ ਦਾ ਇੱਕ ਤੋੜ ਲੱਭਿਆ। ਉਹਨਾਂ ਨੇ ਕਿਹਾ ਕਿ ਬਾਈ ਜਿਹੜੀ 6th pay commission ਹੈ, ਉਹਨੂੰ ਐਨਫੋਰਸ ਕਰਾਵਾਂਗੇ ਬਿਫੋਰ ਦਿਸ ਡੇਟ, 15 ਜੁਲਾਈ 2020। ਉਹਨਾਂ ਨੇ ਕੀ ਕੀਤਾ? ਇੱਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਕੱਟ ਆਫ ਡੇਟ ਰੱਖਤੀ ਜੀ, ਇੱਕ ਕੱਟ ਆਫ ਡੇਟ ਰੱਖਤੀ। ਇਹ ਜਿਹੜੀ ਕੱਟ ਆਫ ਡੇਟ ਹੈ, ਇਸ ਤੋਂ ਪਹਿਲਾਂ ਜੇ ਤੁਹਾਡੀ ਭਰਤੀ ਹੋ ਗਈ, ਇਸ ਤੋਂ ਪਹਿਲਾਂ ਜੇ ਕੋਈ ਵੀ ਐਗਜ਼ਾਮ ਦੀ ਐਡਵਰਟਾਈਜ਼ਮੈਂਟ ਆਈ ਹੈ, ਉਹਦੇ ਤੇ ਕੀ ਲੱਗੂਗਾ? 6th pay commission, ਜਿਹਦੇ ਤੋਂ ਸੈਲਰੀ ਤੁਹਾਨੂੰ ਵੱਧ ਮਿਲੂਗੀ, ਜਿਹਦੇ ਤੋਂ ਸੈਲਰੀ ਤੁਹਾਨੂੰ ਜ਼ਿਆਦਾ ਮਿਲੂਗੀ। 6th Punjab State Pay Commission ਜੀ, ਠੀਕ ਹੈ ਜੀ। ਪਰ ਕੀ ਗੱਲ ਇੱਥੇ ਮੁੱਕ ਗਈ ਸੀ? ਹੁਣੀ ਹੁਣੀ ਮੈਂ ਕੀ ਕਿਹਾ? ਕਰਜ਼ਾ ਵੱਧ ਗਿਆ, ਪੈਸਾ ਦੇਣ ਨੂੰ ਹੈ ਨਹੀਂ, ਤੇ ਕੀ ਕਰਾਂਗੇ ਆਪਾਂ? ਸੈਲਰੀ ਨੂੰ ਕੱਟ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨੂੰ ਘਟਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਕਿੱਦਾਂ ਸੈਲਰੀ ਨੂੰ ਘਟਾਵਾਂਗੇ? ਆਪਾਂ ਇਹ ਸੋਚਿਆ, ਪੰਜਾਬ ਸਰਕਾਰ ਨੇ ਇਹ ਸੋਚਿਆ ਕਿ ਜਿਹੜੀ ਆਪਣੀ ਪੇ ਕਮਿਸ਼ਨ ਹੈ ਪੰਜਾਬ ਦੀ, ਇਹਨੂੰ ਛੱਡ ਦਿਓ, ਇਹਨੂੰ ਲੀਵ ਕਰ ਦਿਓ। ਤੇ ਕੀ ਕਰਨਾ ਆਪਾਂ? Now we will move on to the Central Pay Commission ਜੀ। ਸੈਂਟਰਲ ਪੇ ਕਮਿਸ਼ਨ ਦੀ ਆਪਾਂ ਗੱਲ ਕਰਨੀ ਹੈ। ਕਿਹੜੀ? 7th pay commission, ਜਿਹੜੀ ਹੁਣ ਸੈਂਟਰ ਵਿੱਚ ਲਾਗੂ ਹੋਈ ਹੋਈ ਹੈ। ਤੁਹਾਨੂੰ ਸ਼ਾਇਦ ਇਹ ਵੀ ਕਰੰਟ ਅਫੇਅਰ ਦੇ ਤੌਰ ਤੇ ਪਤਾ ਹੋਏਗਾ ਕਿ 8th pay commission ਜਿਹੜੀ ਹੈ ਸੈਂਟਰ ਦੀ, ਉਹ ਕਨਸਟੀਟਿਊਟ ਹੋ ਚੁੱਕੀ ਹੈ। ਪਰ ਅਸੀਂ ਹੁਣ ਲਾਗੂ ਕਿਹਨੂੰ ਕਰਾ ਚੁੱਕੇ ਹਾਂ? ਕਦੋਂ ਲਾਗੂ ਕਰਾ ਚੁੱਕੇ ਹਾਂ? ਆਫਟਰ 15th ਜੁਲਾਈ 2020। ਤੁਹਾਨੂੰ ਨਾ ਸ਼ਾਇਦ ਯਾਦ ਹੋਏਗਾ, ਪੰਜਾਬ PCS ਦੀ ਜਦੋਂ notification 2020 ਵਿੱਚ ਆਈ ਸੀ ਨਾ, ਉਸ ਟਾਈਮ ਵੀ ਇਹ ਕਿੱਸਾ ਹੋਇਆ ਸੀ। ਜਦੋਂ 2020 ਦੇ ਵਿੱਚ notification ਆਈ ਪਿਆਰਿਓ, ਕਦੋਂ ਆਈ ਜੀ? 2020 ਦੇ ਵਿੱਚ ਜਦੋਂ notification ਆਈ, ਉਹਦੇ ਵਿੱਚ ਵੀ ਜਿਹੜੀ SDM, ਤਹਿਸੀਲਦਾਰ, ਬਾਕੀਆਂ ਦੀ ਸਾਰੀ ਸੈਲਰੀਜ਼ ਹੈ ਨਾ, ਉਹਦਾ ਬੜਾ ਮੁੱਦਾ ਚੱਕਿਆ ਗਿਆ ਕਿ ਜੀ ਤੁਸੀਂ 7th pay commission ਦੀ ਸੈਲਰੀ ਲਗਾਤੀ, ਪਰ ਉਹਦੇ ਆਰਡਰ ਕਿੱਥੇ ਹੈ? Where are the rules for that? ਤੇ ਤੁਹਾਨੂੰ ਪਤਾ ਹੋਏਗਾ, ਜਿਹੜੀ 2020 ਦੀ notification ਹੈ ਨਾ, ਉਹਨੂੰ ਦੁਬਾਰਾ ਇੱਕ ਵਾਰ ਵਾਪਸ ਲਿਆ ਗਿਆ, ਫਿਰ ਉਹਦੇ ਤੇ ਅਮੈਂਡਮੈਂਟ ਕਰਕੇ ਉਹਨੂੰ ਦੁਬਾਰਾ ਲੈ ਕੇ ਆਇਆ ਗਿਆ। ਪੇਪਰ ਦੀ ਡੇਟ ਹੱਲੇ ਨਹੀਂ ਆਈ ਸੀ। ਹੁਣ ਤੁਸੀਂ ਆਪ ਸਮਝਦਾਰ ਹੋ ਕਿ ਇਸ ਪੇਪਰ ਵਿੱਚ ਵੀ ਇਹ ਹੋ ਸਕਦਾ। ਠੀਕ ਹੈ, ਲਓ ਜੀ, ਅੱਗੇ ਗੱਲ ਕਰਨਗੇ। ਅੱਗੇ ਦੇਖੋ ਜੀ, ਐਨਫੋਰਸਮੈਂਟ ਡੇਟ ਕੀ ਹੈ ਜੀ? 15 ਜੁਲਾਈ 2020। ਇਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਤੇ 6th pay commission ਲੱਗੇਗਾ ਪੰਜਾਬ ਦਾ। ਜੇ ਇਸ ਤੋਂ ਬਾਅਦ ਕੋਈ ਵੀ notification ਆਈ ਹੈ, 7th pay commission ਲੱਗੇਗਾ। ਬੜੀ ਵਧੀਆ ਗੱਲ ਹੈ, ਪਰ ਕਿਸ ਤਰ੍ਹਾਂ ਲਗਾਵਾਂਗੇ? ਤੁਸੀਂ ਜੇ ਪੋਲਿਟੀ ਪੜ੍ਹੀ ਹੈ, ਤੁਹਾਨੂੰ ਪਤਾ ਹੈ ਕਿ ਪਹਿਲਾਂ ਕਨਸਟੀਟਿਊਸ਼ਨ ਹੁੰਦਾ ਹੈ, ਫਿਰ ਲਾਅ ਹੁੰਦੇ ਹੈ, ਫਿਰ ਆਰਡਰ ਹੁੰਦੇ ਆ ਜੀ, ਫਿਰ ਰੂਲ ਹੁੰਦੇ ਆ, ਫਿਰ ਜਾ ਕੇ ਇਨਸਟਰਕਸ਼ਨਸ ਆਉਂਦੇ ਨੇ। ਪੰਜਾਬ ਸਰਕਾਰ ਨੇ ਪਤਾ ਕੀ ਗਲਤੀ ਕੀਤੀ? ਪੰਜਾਬ ਸਰਕਾਰ ਨੇ ਇਹ ਗਲਤੀ ਕੀਤੀ ਕਿ ਸਿਰਫ ਇਨਸਟਰਕਸ਼ਨਸ ਕੱਢ ਦਿੱਤੇ। ਉਹਨਾਂ ਦੇ ਜਿਹੜਾ ਫਾਈਨੈਂਸ ਡਿਪਾਰਟਮੈਂਟ ਹੈ, ਮਿਨਿਸਟਰੀ ਆਫ ਫਾਈਨੈਂਸ ਦਾ, ਉਹਨਾਂ ਨੇ ਸਿਰਫ ਇਨਸਟਰਕਸ਼ਨਸ ਕੱਢ ਦਿੱਤੇ। ਬਾਈ ਜੀ, ਰੂਲ ਕਿੱਥੇ ਹੈ?
ਇਹ ਮੈਂ ਨਹੀਂ ਪੁੱਛ ਰਿਹਾ, ਇਹ Honourable Punjab and Haryana High Court ਨੇ ਪੁੱਛਿਆ, ਇਹ Honourable Supreme Court of India ਨੇ ਪੁੱਛਿਆ ਕਿ ਯਾਰ, ਕੀ ਤੁਹਾਨੂੰ ਬੇਸਿਕ ਪੋਲਿਟੀ ਦਾ ਨਹੀਂ ਪਤਾ? ਲਾਅ ਤੋਂ ਬਾਅਦ ਆਰਡਰ ਆਂਦਾ, ਆਰਡਰ ਤੋਂ ਬਾਅਦ ਰੂਲ, ਫਿਰ ਇਨਸਟਰਕਸ਼ਨ ਆਂਦੇ ਆ। ਤੁਸੀਂ ਇਨਸਟਰਕਸ਼ਨਸ ਭੇਜ ਕੇ, ਇੱਕ ਡਿਪਾਰਟਮੈਂਟ ਨੇ ਇਨਸਟਰਕਸ਼ਨ ਭੇਜਤੇ ਐਗਜ਼ੈਕਟਿਵ ਨੇ, ਤੁਸੀਂ ਕਿਸ ਤਰ੍ਹਾਂ ਲਾਗੂ ਕਰਾ ਸਕਦੇ ਹੋ? ਨਿਊ ਰੂਲਸ ਕਿੱਥੇ ਨੇ? Where are new rules? ਜੋ ਵੀ ਪੰਜਾਬ ਗਵਰਨਮੈਂਟ ਨੇ ਆਰਗੂਮੈਂਟ ਦਿੱਤੇ, ਚੱਲੇ ਨਹੀਂ। ਪੰਜਾਬ ਗਵਰਨਮੈਂਟ ਸਾਰੇ ਕੇਸਿਸ ਹਾਰ ਗਈ। ਐਂਡ ਸਭ ਤੋਂ ਲੇਟੈਸਟ ਜਿਹੜੀ ਅੱਜ ਦੀ ਸਥਿਤੀ ਹੈ, 31 ਜਨਵਰੀ 2025, ਫਾਈਨੈਂਸ ਜਿਹੜੀ ਆਪਣਾ ਡਿਪਾਰਟਮੈਂਟ ਹੈ ਮਿਨਿਸਟਰੀ ਆਫ ਫਾਈਨੈਂਸ ਦਾ, ਉਹਨੇ ਇੱਕ ਚਿੱਠੀ ਕੱਢੀ ਹੈ। ਲਓ ਜੀ, ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਚਿੱਠੀ। ਆਹ ਦੇਖੋ ਜੀ, ਮਿਤੀ ਦੇਖ ਲਓ ਕੀ ਲਿਖੀ ਹੈ, 31 ਜਨਵਰੀ 2025। ਇਸ ਚਿੱਠੀ ਵਿੱਚ ਲਿਖਿਆ ਗਿਆ ਹੈ ਕਿ ਜਿਹੜੀ 7th central pay commission ਦੇ ਤੌਰ ਤੇ ਤੁਸੀਂ ਕੋਈ ਵੀ ਪੋਸਟ ਕੱਢ ਰਹੇ ਹੋ, ਕੋਈ ਵੀ ਡਿਪਾਰਟਮੈਂਟ ਜਿਹਦੀ ਗੱਲ ਕਰ ਰਿਹਾ ਹੈ, ਉਹ ਜਿਹੜੇ ਡਿਪਾਰਟਮੈਂਟਸ ਹੈ ਨਾ ਜੀ, ਉਹਨਾਂ ਨੂੰ ਰੂਲਸ ਡਰਾਫਟ ਕਰਨੇ ਪੈਣੇ ਆ, ਉਹਨਾਂ ਨੂੰ ਰੂਲਸ ਡਰਾਫਟ ਕਰਨੇ ਪੈਣੇ ਆ ਜੀ। You need to draft the rules for that. ਤੁਸੀਂ ਬਿਨਾਂ ਰੂਲਸ ਡਰਾਫਟ ਕਰੇ ਸਿਰਫ ਇਨਸਟਰਕਸ਼ਨਸ ਦੇ ਤੌਰ ਤੇ ਕਿਸ ਤਰ੍ਹਾਂ ਕਰ ਸਕਦੇ ਹੋ? ਤੁਹਾਨੂੰ ਕੀ ਬੇਸਿਕ ਪੋਲਿਟੀ ਨਹੀਂ ਪਤਾ? ਹੁਣ ਆਜੋ, ਪੰਜਾਬ PCS ਦੀ notification ਦੇਖੋ। ਪੰਜਾਬ PCS ਦੀ notification ਵਿੱਚ ਵੀ ਕੀ ਲਿਖਿਆ ਹੋਇਆ ਹੈ? ਇੰਸਟਰਕਸ਼ਨਸ ਡੇਟਡ 17 ਜੁਲਾਈ 2020। ਕੀ ਮਤਲਬ ਹੈ ਇਹਦਾ? ਮਤਲਬ ਕਿ ਇਹਨਾਂ ਨੇ ਵੀ ਜੋ ਇਹ ਚੀਜ਼ ਤੁਹਾਨੂੰ ਦਿੱਤਾ ਹੈ ਨਾ ਕਿ ਐਸਡੀਐਮ ਦੀ 53,100 ਰੁਪਏ ਤਨਖਾਹ ਹੋਏਗੀ ਤੇ ਇਹ ਸਾਰੀਆਂ ਪੇ ਸਕੇਲਸ ਦਿੱਤੇ ਆ ਨਾ, these are according to the 7th Central Pay Commission। ਪਰ ਬਈ ਪੰਜਾਬ ਨੇ ਤਾਂ ਰੂਲ ਕੱਢੇ ਨਹੀਂ ਇਹਦੇ ਬਾਰੇ, ਤੁਸੀਂ ਕਿਸ ਤਰ੍ਹਾਂ ਦੇਤਾ ਜੀ? ਹੁਣ ਕੀ ਇਹ ਸਿਰਫ PCS ਵਾਸਤੇ ਹੈ? ਇਹ ਸਾਰੇ ਐਗਜ਼ਾਮਸ ਵਾਸਤੇ ਹੈ। ਜਿੰਨੀਆਂ ਵੀ ਨੋਟੀਫਿਕੇਸ਼ਨਸ ਉਸ ਤਰੀਕ ਤੋਂ, ਯਾਨੀ ਕਿ ਕਿਹੜੀ ਡੇਟ ਦੇਖੀ ਸੀ? ਦੱਸੋ ਦੱਸੋ, ਇਹ ਡੇਟ ਨਹੀਂ ਕਦੀ ਭੁੱਲਣੀ ਤੁਸੀਂ। ਆਹ ਦੇਖੋ ਜੀ, 15 ਜੁਲਾਈ 2020। ਇਸ ਤੋਂ ਬਾਅਦ ਜਿੰਨੇ ਵੀ ਐਗਜ਼ਾਮਸ ਆਏ ਨੇ, ਸਾਰਿਆਂ ਤੇ ਹੁਣ ਰਿਟ ਪੈਣ ਦਾ ਖਤਰਾ ਹੈ ਜੀ, ਸਾਰਿਆਂ ਤੇ, because ਤੁਸੀਂ ਇਨਸਟਰਕਸ਼ਨਸ ਨੂੰ ਲੈ ਕੇ ਆ ਕਹਾਣੀ ਕਰਤੀ। Where are the rules? Where are the rules? ਠੀਕ ਹੈ ਜੀ। ਹੁਣ ਗੱਲ ਇਹ ਹੈ, ਇੰਨੀ ਕਹਾਣੀ ਸੁਣਨ ਤੋਂ ਬਾਅਦ ਹੁਣ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਹੁਣ ਹੋ ਕੀ ਸਕਦਾ ਸਰ। ਸੋ ਬਈ ਤਿੰਨ ਸਿਨੈਰੀਓ ਨੇ, ਦੋ ਸਿਨੈਰੀਓ ਨਾਰਮਲ ਬੰਦਿਆਂ ਵਾਸਤੇ, ਤੀਸਰਾ ਸਿਨੈਰੀਓ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਪੋਲਿਟੀ ਥੋੜੀ ਪੜ੍ਹੀ ਹੈ। ਪਹਿਲਾ ਸਿਨੈਰੀਓ ਦੇਖ ਲਓ ਜੀ। ਹੁਣ ਸਰਕਾਰ ਨੇ ਹੁਕਮ ਕੀ ਕੀਤਾ ਹੈ ਕਿ ਰੂਲ ਚੇਂਜ ਕਰੋ, ਨਵੇਂ ਰੂਲ ਲੈ ਕੇ ਆਓ ਜੀ। ਪਰ ਵਾਟ if ਕਿ ਸਰਕਾਰ ਰੂਲ ਚੇਂਜ ਕਰਦੀ ਨਹੀਂ? If rules are not changed, ਲੋ ਜੀ, PCS ਦੀ ਗੱਲ ਕਰਨ ਲੱਗੇ ਆ, if rules are not changed, ਵਧਾਈਆਂ, ਤੁਹਾਨੂੰ 6th Punjab State Pay Commission ਮਿਲ ਜੂਗਾ, ਯਾਨੀ ਕਿ SDM ਦੀ ਜਿਹੜੀ ਸੈਲਰੀ ਹੈ ਨਾ, ਉਹ 50,100 ਹੋ ਜਾਏਗੀ 53,100 ਤੋਂ। ਮੁਬਾਰਕਾਂ, 3000 ਵੱਡੀ ਅਮਾਉਂਟ ਹੁੰਦੀ ਹੈ ਜੀ।
ਪਰ ਜੇ ਇਹ ਹੋਇਆ, ਮੈਂ ਇਫ ਲਿਖਿਆ, if rules are not changed, ਪਰ ਕੀ ਇਹ ਪ੍ਰੋਬੇਬਿਲਿਟੀ ਹੈ? ਬਿਲਕੁਲ ਪ੍ਰੋਬੇਬਿਲਿਟੀ ਹੈ। ਜੇ ਸਰਕਾਰ ਰੂਲ ਸਾਰੇ ਡਿਪਾਰਟਮੈਂਟ ਤੋਂ ਨਾ ਬਣਵਾਉਣਾ ਚਾਹਵੇ ਜਾਂ ਡਿਪਾਰਟਮੈਂਟ ਥੋੜੇ ਅਣਗਹਿਲੀ ਕਰਨ, ਥੋੜਾ ਕੰਮ ਲੇਟ ਹੋ ਰਿਹਾ ਹੈ, ਪੇਪਰ ਪਹਿਲਾਂ ਕਰਵਾਉਣਾ ਹੈ ਚੇਅਰਪਰਸਨ ਸਾਹਿਬ ਨੇ, ਤੇ ਬਿਲਕੁਲ ਇਹ ਵੀ ਚੀਜ਼ ਹੋ ਸਕਦੀ ਹੈ। ਪਰ ਕੀ ਇਹ ਸਿਰਫ ਇਹੀ ਚੀਜ਼ ਹੋ ਸਕਦੀ ਹੈ? ਨਹੀਂ। The second scenario here could be notification ਨੂੰ ਅਮੈਂਡ ਕੀਤਾ ਜਾ ਸਕਦਾ ਹੈ ਤੇ notification ਨੂੰ ਅਮੈਂਡ ਕਰਕੇ ਰੀ notification ਆਊਗੀ, ਜਿਹਦੇ ਵਿੱਚ ਨਵੇਂ ਰੂਲਸ ਹੋਣਗੇ ਜੀ, ਨਵੇਂ ਰੂਲਸ ਹੋਣਗੇ, ਯਾਨੀ ਕਿ 7th central pay commission ਦੇ ਰੂਲਸ ਇੱਥੇ ਹੋਣਗੇ। This is the second scenario. ਹੁਣ ਜਦੋਂ ਮੈਂ ਸੈਕੰਡ ਸਿਨੈਰੀਓ ਦੀ ਗੱਲ ਕਰ ਰਿਹਾ, ਇਹਦੇ ਵਿੱਚ ਕੀ ਹੋਏਗਾ ਜੀ? ਇੱਕ ਨਾ ਸਿਨੈਰੀਓ ਇਮੇਜਿਨ ਕਰੋ। ਜਦੋਂ ਵੀ ਨਾ ਆਪਾਂ ਪੋਲਿਟੀ ਪੜ੍ਹਦੇ ਹਾਂ, ਉਹਦੇ ਵਿੱਚ ਆਰਟੀਕਲ 14 ਆਉਂਦਾ। ਆਰਟੀਕਲ 14 ਦੇ ਵਿੱਚ ਇੱਕ ਕਲੌਜ਼ ਆਉਂਦਾ ਜੀ, equal pay for equal work. ਤੁਸੀਂ ਸੋਚੋ ਕਿ ਜਿਹੜੇ ਤੁਹਾਡੇ ਨਾਲ ਦੇ ਬੰਦੇ ਸੈਲਰੀ ਲੈ ਰਹੇ ਨੇ 2020 ਵਾਲੇ, ਉਹ ਸੈਲਰੀ ਲੈ ਰਹੇ ਨੇ 56,100 ਰੁਪਇਆ, ਤੇ ਤੁਸੀਂ ਉਹਨਾਂ ਤੋਂ ਬਾਅਦ ਭਰਤੀ ਹੋਏ ਹੋ, ਇਨਫਲੇਸ਼ਨ ਤੇ 3 ਸਾਲ ਚ ਹੋਰ ਵੱਧ ਗਈ ਹੋਏਗੀ ਨਾ, ਪਰ ਤੁਹਾਨੂੰ ਸੈਲਰੀ ਮਿਲੂਗੀ 53,100। ਕੰਮ ਉਹ ਵੀ ਸੇਮ ਕਰ ਰਹੇ ਹੈ, ਕੰਮ ਤੁਸੀਂ ਵੀ ਸੇਮ ਕਰ ਰਹੇ ਹੋ। ਕੀ ਇਹ ਬੇਸਿਕ ਪ੍ਰਿੰਸੀਪਲ ਆਫ ਇਕੁਐਲਿਟੀ ਦੇ ਖਿਲਾਫ ਨਹੀਂ ਹੈ? ਸੋਚ ਕੇ ਦੇਖੋ। ਤੇ ਪਿਆਰਿਓ, ਤੀਸਰੀ ਰਿਟ ਇੱਥੇ ਵੀ ਪੈ ਸਕਦੀ ਹੈ। ਕੋਈ ਜਾ ਸਕਦਾ, ਮੇਰੇ ਵਰਗਾ ਵਕੀਲ ਕਹਿ ਸਕਦਾ ਨਾ ਕਿ ਸਰ, ਇਹ ਤੇ ਜਿਹੜਾ ਤੁਸੀਂ ਰੂਲਸ ਲਾਗੂ ਕਰਾ ਦਿੱਤੇ ਗਏ ਨੇ, ਪਹਿਲਾਂ ਵਾਲੇ ਬੰਦਿਆਂ ਨੂੰ ਵੱਧ ਸੈਲਰੀ ਮਿਲ ਰਹੀ ਹੈ, ਸਾਨੂੰ ਉਸੇ ਹੀ ਕੰਮ ਦੀ ਜਿਹੜੀ ਸੈਲਰੀ ਮਿਲ ਰਹੀ ਹੈ ਘੱਟ ਮਿਲ ਰਹੀ ਹੈ। How this conducts pay parity? This does not conducts pay parity. ਕਿੱਦਾਂ ਪੈਰਿਟੀ ਆ ਰਹੀ ਹੈ ਪੇ ਦੀ? ਆਈ ਨਹੀਂ ਰਹੀ। ਦੇਖ ਰਹੇ ਹੋ, ਹੋ ਗਏ ਕਨਫਿਊਜ਼? ਮੈਨੂੰ ਪਤਾ ਹੋ ਗਏ ਹੋਣਗੇ ਇਸ ਟਾਈਮ, ਕਿਉਂਕਿ ਬਹੁਤ ਟੈਕਨੀਕਲ ਕੰਮ ਹੈ। ਹੱਲੇ ਨਹੀਂ ਹੋਣਾ, ਹਲੇ ਤੀਸਰਾ ਮੁੱਦਾ ਹੋਰ ਬਾਕੀ ਹੈ, ਡੇਟ ਆਫ the exam. ਦੇਖੋ ਜੀ, notification ਚ ਕੀ ਲਿਖਿਆ ਆ, ਦੇਖੋ ਜੀ, ਟੈਂਟੇਟਿਵਲੀ ਸ਼ਡਿਊਲਡ ਫਾਰ ਅਪ੍ਰੈਲ। ਲੋ ਜੀ, ਬਹੁਤ ਆਪਾਂ ਖੁਸ਼ ਹੋ ਗਏ, 3 ਮਹੀਨੇ, ਲੋਕਾਂ ਨੇ ਬਹੁਤ ਕਿਹਾ 3 ਮਹੀਨੇ 'ਚ ਕੀ ਤਿਆਰੀ ਕਰੇਗਾ, ਇਹ ਕਰ ਦੋ, ਉਹ ਕਰ ਦੋ। ਲੋ ਅੱਗੇ ਦੇਖੋ ਜੀ, ਸੀਨੀਅਰ ਅਸਿਸਟੈਂਟ ਦਾ ਪੇਪਰ ਹੁਣੀ ਹੁਣੀ PPSC ਨੇ ਅੱਗੇ ਵਧਾਤਾ। ਕੀਤਾ ਹੈ ਨਾ ਪੋਸਟਪੋਨ? ਕਿਉਂ ਕੀਤਾ ਬਾਈ ਜੀ? ਚੇਅਰਪਰਸਨ ਹੀ ਨਹੀਂ ਹੈਗਾ। Where is the chairperson? ਚਲੋ ਚੇਅਰਪਰਸਨ ਨਹੀਂ ਹੈ, ਮੈਂਬਰ ਕਰਾ ਲੈਣਗੇ। ਕਿੰਨੇ ਮੈਂਬਰਸ ਹੈ? ਪੰਜ ਹੋਣੇ ਚਾਹੀਦੇ ਆ, ਸਿਰਫ ਇੱਕ ਮੈਂਬਰ ਬੈਠਾ ਹੈ, ਉਹ ਵੀ ਐਕਟਿੰਗ ਚੇਅਰਪਰਸਨ ਨਹੀਂ ਹੈ। ਕਿੱਦਾਂ ਪੇਪਰ ਹੋ ਜਾਊਗਾ ਜੀ? ਪੇਪਰ ਤਾਂ ਇਹਨਾਂ ਨੇ ਕਰਾਣੇ ਆ। ਜਦੋਂ ਇਹ ਅਵੇਲੇਬਲ ਹੀ ਨਹੀਂ ਹੈਗੇ, ਜਦੋਂ ਚੇਅਰਪਰਸਨ ਹੀ ਨਹੀਂ ਹੈ, ਤੇ ਕਿੱਦਾਂ ਪੇਪਰ ਹੋ ਜਾਏਗਾ? ਐਂਡ ਲਾਸਟ ਡੇਟ ਜਿਹੜੀ ਪੋਸਟ ਇਨਵੀਟੇਸ਼ਨ ਦੀ ਹੈ ਨਾ for chairperson, that is 15 March. 15 March ਤੱਕ ਤੇ ਇਹ ਸਿਰਫ ਇਨਵੀਟੇਸ਼ਨ ਲੈ ਰਹੇ ਹੈ ਕਿ ਬਾਈ ਜੀ ਆ ਜਾਓ, ਦੇ ਦਿਓ, ਕਿ ਬਈ ਤੁਸੀਂ ਆ ਕੇ ਦੱਸੋ ਕਿ ਤੁਸੀਂ ਚੇਅਰਮੈਨ ਬਣਨਾ ਚਾਹੁੰਦੇ ਹੋ ਕਿ ਨਹੀਂ। ਉਸ ਤੋਂ ਬਾਅਦ ਗਵਰਨਰ ਆਏਗਾ, ਹੋਰ ਬਹੁਤ ਚੀਜ਼ਾਂ ਹੋਣਗੀਆਂ, ਅਪਾਇੰਟਿੰਗ ਕਮੇਟੀ ਬੈਠੇਗੀ।
ਤਿੰਨ ਇਸ਼ੂਜ਼ ਜਿਹੜੇ ਸਭ ਤੋਂ ਵੱਡੇ ਡਰਾਬੈਕਸ ਹੈਗੇ ਆ ਨਾ ਇਸ notification ਦੇ ਵਿੱਚ, ਇਹ ਸੀਗੇ। ਪਰ ਹੁਣ ਸਵਾਲ ਇਹੀ ਹੈ, ਜਿਹੜੀ ਲਾਸਟ ਚੀਜ਼ ਮੈਂ ਕਰਨ ਲੱਗਿਆ ਜੀ, what will happen now? ਤੁਸੀਂ ਕੀ ਕਰੋਗੇ? ਤੁਸੀਂ ਤਾਂ ਐਸਪੀਰੈਂਟ ਹੋ, ਤੁਹਾਨੂੰ ਇਹ ਗੱਲਾਂ ਨਾਲ ਕੀ ਮਤਲਬ ਹੈ? ਬਿਲਕੁਲ ਸਹੀ ਗੱਲ ਹੈ। ਪਰ ਤੁਸੀਂ ਇਹ ਸੋਚੋ, ਬਾਈ ਚਾਂਸ ਜੇ notification ਨੂੰ ਵਾਪਸ ਲਿੱਤਾ ਜਾਂਦਾ ਹੈ, notification ਰੀਅਮੈਂਡ ਹੋਏਗੀ, ਚੇਅਰਪਰਸਨ ਆਣਗੇ, ਜੋ ਵੀ ਚੀਜ਼ਾਂ ਹੋ ਰਹੀਆਂ, ਸਾਰੀ ਚੀਜ਼ਾਂ ਨਾ ਇੱਕ ਤਰਫ ਪੁਆਇੰਟ ਕਰ ਰਹੀਆਂ ਕਿ ਕਿਤੇ ਨਾ ਕਿਤੇ ਪੇਪਰ ਦੇ ਪੋਸਟਪੋਨ ਜਾਂ ਫਿਰ ਪੇਪਰ ਦੇ ਅੱਗੇ ਜਾਣ ਦੇ ਚਾਂਸਸ ਬਣਦੇ ਆ। ਕਿਉਂਕਿ ਪੇਪਰ ਦੇ ਅੱਗੇ ਜਾਣ ਦੇ ਚਾਂਸਸ ਬਣਦੇ ਆ ਨਾ ਬਈ, ਇਹ ਤੇ ਤੁਹਾਡੇ ਲਈ ਬੜੀ ਹੱਲਾਸ਼ੇਰੀ ਵਾਲੀ ਗੱਲ ਹੈ। ਜਿਹੜਾ ਬੰਦੇ ਰੈਂਕ ਹੋਲਡਰਸ ਬੈਠੇ ਹੈ, ਜਿਹੜੇ ਬੰਦੇ ਉੱਥੇ UPSC ਦੀ 4-4 ਸਾਲਾਂ ਤੋਂ ਤਿਆਰੀ ਕਰ ਰਹੇ ਹੈ, ਜਿਹੜੇ ਬੰਦਿਆਂ ਨੇ PCS ਦਾ ਪੇਪਰ ਦੇਣਾ ਸੀਗਾ, ਉਹ ਤੁਹਾਡਾ ਕੰਪੀਟੀਸ਼ਨ ਹੈ। ਬਟ ਤੁਸੀਂ ਹੁਣ ਉਹਨਾਂ ਦੇ ਲੈਵਲ ਤੇ ਆ ਸਕਦੇ ਹੋ, ਕਿਉਂਕਿ ਤੁਹਾਨੂੰ ਸ਼ਾਇਦ 1-2 ਮਹੀਨੇ ਹੋਰ ਫਾਲਤੂ ਮਿਲ ਜਾਣ ਤਿਆਰੀ ਕਰਨ ਲਈ। ਪਰ ਯਾਰ, ਤੁਹਾਡੇ ਤੋਂ ਵਰਗਾ, ਮੈਂ ਕਹੂੰਗਾ, ਫੁਲਿਸ਼ ਬੰਦਾ ਕੋਈ ਨਹੀਂ ਹੋਏਗਾ ਜੋ ਸੋਚੇਗਾ ਕਿ ਹੁਣ ਮੈਂ ਗੱਡੀ ਦੇ ਗੇਅਰ ਡਾਊਨ ਕਰਦਾ ਤੇ ਹੁਣ ਮੈਂ ਕੀ ਕਰਾਂ, ਮੈਂ ਆਰਾਮ ਨਾਲ ਬਹਿ ਜਾਂ, ਕਲਾਸ ਮੈਂ ਇੱਕ ਘੱਟ ਲਾ ਲਾਂ ਕਿ ਪੇਪਰ ਅੱਗੇ ਜਾ ਰਿਹਾ। ਇਹ ਨਹੀਂ ਕਰਨਾ। ਆਪਣਾ ਗੇਅਰ ਨਾ ਹੋਰ ਇੱਕ ਵਧਾ ਦਿਓ ਤੇ ਬਾਈ ਹੁਣ ਕੀ ਕਰਨਾ ਹੈ? ਡਬਲ ਮਿਹਨਤ ਕਰੋ। ਪਹਿਲਾਂ ਸਿਰਫ ਪ੍ਰੀ ਵਾਸਤੇ ਪੜ੍ਹਦੇ ਸੀਗੇ, ਹੁਣ ਆਨਸਰ ਰਾਈਟਿੰਗ ਵੀ ਕਰੋ, ਹੁਣ ਮੇਨਸ ਦੇ ਵੀ governance, internal security, all these topics, ਇਹਨਾਂ ਨੂੰ ਵੀ ਚੱਕੋ। ਬੈਠੋ ਨਾ। ਪੇਪਰ ਦਾ ਇਹ ਨਿਸ਼ਕਰਸ਼ ਹੈ, ਨੋਟੀਫਿਕੇਸ਼ਨਾਂ ਇਹ ਕਹਿ ਰਹੀਆਂ, ਹੁਣ ਤੇ ਤੁਹਾਡੀ ਮਰਜ਼ੀ ਹੈ ਕਿ ਤੁਸੀਂ 322 ਪੋਸਟਾਂ ਚੋਂ ਇੱਕ ਪੋਸਟ ਲੈਣੀ ਹੈ ਜਾਂ ਨਹੀਂ। ਜੇ ਮਿਹਨਤ ਕਰ ਲਓਗੇ ਤਾਂ ਮਿਲ ਜੂਗੀ। ਟਾਈਮ ਦਿੱਤਾ ਹੈ ਤੇ ਬਾਬੇ ਦੀ ਸੌਗਾਤ ਸਮਝੋ ਕਿ ਤੁਹਾਨੂੰ ਟਾਈਮ ਮਿਲ ਗਿਆ, ਤੇ ਹੁਣ ਇਹਨੂੰ ਇਸ ਤਰ੍ਹਾਂ ਲਿਓ ਕਿ this is a pleasant surprise for you, ਕਿ ਇਹਨੂੰ ਮਾੜੀ ਚੀਜ਼ ਨਾ ਸਮਝੋ ਕਿ ਪੇਪਰ ਪੋਸਟਪੋਨ ਹੋਈ ਜਾਂਦੇ ਆ। ਤੁਹਾਨੂੰ ਟਾਈਮ ਮਿਲ ਗਿਆ ਜਿਹਦੀ ਸਭ ਤੋਂ ਜ਼ਿਆਦਾ ਕਮੀ ਸੀ ਤੁਹਾਡੇ ਵਾਸਤੇ। ਆਫੀਸ਼ੀਅਲ ਜਦੋਂ ਪੋਸਟਪੋਨ ਹੋਏਗਾ ਅਲੱਗ ਗੱਲ ਹੈ, ਪਰ ਮੈਂ ਤੁਹਾਨੂੰ ਦੱਸ ਰਿਹਾ ਅੱਜ ਦਾ ਸਿਨੈਰੀਓ ਕੀ ਹੈ। ਠੀਕ ਹੈ ਜੀ? ਸੋ ਬਈ ਇਹੀ ਸੁਨੇਹਾ ਹੈ ਮੇਰਾ, ਤਿਆਰੀ ਕਰਦੇ ਰਹੋ, ਤਿਆਰੀ ਨਾ ਰੋਕੋ। ਪ੍ਰੀ ਦੀ ਕਰ ਰਹੇ ਹੋ, ਹੁਣ ਨਾਲ ਮੇਨਸ ਦੀ ਵੀ ਕਰੋ। ਠੀਕ ਹੈ ਜੀ? ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੀ ਵਾਰ।